ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਬਾਈ ਜਗਜੀਤ ਘੋਲੀਏ ਦੀਆਂ 4 ਵਹਿੜਾਂ, ਬਾਘਾ ਪੁਰਾਣਾ ਤੇ ਨਿਹਾਲ ਸਿੰਘ ਵਾਲਾ, ਇਸ ਏਰੀਏ ਚੋਂ ਸਾਰਿਆਂ ਨਾਲੋਂ ਮੁੱਲ ਰੇਟ ਇਸ ਬਾਈ ਦੇ ਜਾਇਜ਼ ਹੁੰਦੇ ਆ। ਬਹੁਤ ਸਾਰੇ ਵਪਾਰੀ ਭਰਾ ਵੀ ਇਸ ਘਰੋਂ ਪਸ਼ੂ ਲਿਜਾ ਕੇ ਅੱਗੇ ਸੇਲ ਕਰਦੇ। ਮੈਂ ਅੱਗੇ ਵੀ ਆਮ ਹੀ ਗੱਲਾਂ ਕਰਦਾ ਹੁੰਦਾ, ਵਪਾਰੀ ਉਹਨਾਂ ਦੇ ਘਰੋਂ ਹੀ ਮਾਲ ਲੈਂਦਾ ਜਿਹਦੇ ਮੁੱਲ ਜਾਇਜ਼ ਹੁੰਦੇ ਆ, ਕਿਉਂਕਿ ਵਪਾਰੀ ਨੇ ਵੀ ਅੱਗੇ ਪਸ਼ੂ ਖਰੀਦ ਕੇ ਗਾਂਹ ਵੇਚਣਾ ਹੁੰਦਾ, ਨਫਾ ਲੈਣਾ ਹੁੰਦਾ, ਤੇ ਜੇ ਨਫਾ ਮਿਲਦਾ ਹੋਵੇ ਤਾਂ ਹੀ ਵਪਾਰੀ ਪਸ਼ੂ ਖਰੀਦਦਾ। ਜੱਗੇ ਦੇ ਮੁੱਲ ਜਾਇਜ਼ ਹੁੰਦੇ ਆ ਤੇ ਵਪਾਰੀ ਭੱਜੇ ਭੱਜੇ ਆਉਂਦੇ ਆ ਤੇ ਜਾਨਵਰ ਡੇਲੀ ਵਾਂਗੂ ਲਿਜਾਂਦੇ ਆ। ਤੇ ਜੇ ਕੋਈ ਭੈਣ ਭਰਾ ਘਰੇ ਦੁੱਧ ਪੀਣ ਵਾਲਾ ਸਿੱਧਾ ਜਾਨਵਰ ਲੈ ਲੂ, ਅਗਲੇ ਦਾ ਉਹੀ 5-7 ਹਜ਼ਾਰ ਦਾ ਫਾਇਦਾ ਹੋ ਜੂ। ਜਮਾਂ ਜਾਇਜ਼ ਮੁੱਲ, 4 ਜਰਸੀਆਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਸੀ।
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ।
9566653918।
ਕਿੰਨਵਾਂ ਸੂਆ? ਬਲਾ ਸੋਹਣੀ ਵੱਛੀ।
ਵੱਛੀ ਬਹੁਤ ਸੋਹਣੀ ਆ ਬਾਈ। ਇਹ ਦੂਜੇ ਸੂਏ ਸੂਈ ਆ ਵੈੜ। ਇਹ 10 ਤਰੀਕ ਨੂੰ ਬਾਈ ਸੂਈ ਸੀਗੀ, 13 ਤਰੀਕ ਨੂੰ ਇਹਦੀ ਵੱਛੀ ਮਰ ਗਈ ਆ।
ਓਕੇ।
ਓਕੇ, ਵੀਡੀਓ ਆਪਣੇ ਕੋਲ ਬਕਾਇਦਾ ਬਣਾ ਕੇ ਰੱਖੀ ਵੀ ਆ ਬੱਚੇ ਦੀ।
ਬੱਚੇ ਦੀ।
ਹਾਂ, ਮਗਰ ਵੱਛੀ ਸੀ ਇਹਦੇ। ਜੇ ਤਾਂ ਮੰਨ ਕੇ ਚਲੋ ਅੱਜ ਬੱਚਾ ਹੁੰਦਾ, ਵੈੜ 45,000 ਦੀ ਸੀਗੀ, ਤੇ ਪਰ ਬੱਚਾ ਵੀ ਚੜ੍ਹਾਈ ਕਰ ਗਿਆ ਕਰਕੇ 35,000 ਦੀ ਵੈੜ ਆਪਾਂ ਦੇ ਦਾਂਗੇ। ਦੁੱਧ ਜਿਹੜਾ ਆਪਾਂ ਚੋ ਲੈਣਾ, ਭਾਂਡੇ 'ਚ ਪਾ ਕੇ ਲੈ ਜਾਣਾ, 9-10 ਲੀਟਰ ਖੁੱਲ੍ਹਾ ਤਿਆਰ ਆ।
ਠੀਕ ਹੈ।
ਦੁੱਧ ਇਹ 11-12 ਕਿਲੋ ਖੁੱਲ੍ਹਾ ਚਵਾ ਜੂਗੀ, ਕੱਦ ਮੀਡੀਅਮ ਆ।
ਸਹੀ ਹੈ।
ਠੀਕ ਆ, ਜਾਤ ਬਰੀਡ ਬਹੁਤ ਆ ਵੈੜ ਦੀ।
ਠੀਕ ਹੈ ਦੋਸਤੋ, ਦੁੱਧ ਬਾਈ ਕਹਿੰਦਾ ਜਿਹੜਾ ਤੁਸੀਂ ਭਾਂਡੇ 'ਚ ਮਿਣ ਲੈਣਾ 9 ਤੇ 10 ਕਿਲੋ ਦੇ ਵਿੱਚ 11-12 ਕਿਲੋ ਦੁੱਧ ਪੈ ਜੂ, ਯਾਨੀ ਕਿ 2 ਕਿਲੋ ਦੁੱਧ ਹੋਰ ਵਧਾ ਦੂ। ਤਾਜੀ ਸੂਈ ਸਵਾਈ ਜਰਸੀ ਆ, ਮਗਰ ਵੱਛੀ ਸੀ, ਵੱਛੀ ਮਰ ਗਈ। ਵੱਛੀ ਦੀ ਵੀਡੀਓ ਹੈਗੀ ਆ, ਜੇ ਕਿਸੇ ਨੇ ਵੇਖਣੀ ਹੋਵੇ ਤਾਂ ਬਾਈ ਕਹਿੰਦਾ ਵਿਖਾ ਦਿਆਂਗੇ। ਲਾਉਣ ਨੂੰ ਤਾਂ ਬੱਚਾ ਬਾਈ ਮੂਹਰੇ ਖੜਾ ਆਂਦਾ ਜੇ ਕੋਈ ਗਲਤ ਕੰਮ ਕਰਨਾ ਹੁੰਦਾ, ਪਰ ਜੱਗੇ ਦੀ ਮੈਂ ਗਾਰੰਟੀ ਦਿੰਨਾ, ਨਾ ਤਾਂ ਜੱਗੇ ਨੇ ਕਿਤੇ ਬੱਚੇ ਲਾਏ ਆ ਤੇ ਨਾ ਹੀ ਇਹ ਲਾਵੇ। ਇਮਾਨਦਾਰ ਬੰਦਾ, ਮਿਹਨਤੀ ਬੰਦਾ ਤੇ ਨਫਾ ਵੀ ਜਾਇਜ਼ ਹੀ ਲੈਂਦਾ। ਡੇਲੀ ਤਾਂ ਹੀ ਪਸ਼ੂ ਆਉਂਦੇ ਆ ਤੇ ਸੇਲ ਹੋ ਕੇ ਜਾਂਦੇ ਆ। ਤੇ ਇੱਕ ਹੋਰ ਗੱਲ ਆ, ਇਸ ਘਰੋਂ ਕਦੇ ਵੀ ਆਪਾਂ ਕਿਸੇ ਵੀ ਪਸ਼ੂ ਦੀ ਦੂਹਰੀ ਵਾਰੀ ਵੀਡੀਓ ਨਹੀਂ ਬਣਾਈ ਹੋਣੀ। ਦੂਹਰੀ ਵਾਰੀ ਵੀਡੀਓ ਕਈ ਘਰਾਂ 'ਚ ਤਾਂ ਆਮ ਹੀ ਵਪਾਰੀਆਂ ਕੋਲੇ ਦੋ ਦੋ ਵੀਡੀਓ ਬਣ ਜਾਂਦੀਆਂ ਹਰੇਕ ਪਸ਼ੂ ਦੀਆਂ, ਕਿਉਂਕਿ ਮੁੱਲ ਜ਼ਿਆਦਾ ਕਰਦੇ ਹੁੰਦੇ ਆ, ਜਾਨਵਰ ਵਿਕਦਾ ਨਹੀਂ, ਦੂਹਰੀ ਵਾਰੀ ਫੇਰ ਵੀਡੀਓ ਬਣਾਉਣੀ ਪੈਂਦੀ ਅਗਲੇ ਨੂੰ, ਕਿਉਂਕਿ ਅਗਲੇ ਨੇ ਤਾਂ ਮਾਲ ਵੇਚਣਾ ਹੁੰਦਾ, ਜੇ ਇੱਕ ਵਾਰੀ ਨਹੀਂ ਵਿਕਿਆ ਤਾਂ ਦੂਜੀ ਵਾਰੀ ਸਹੀ। ਤੇ ਪਰ ਇਹਦੇ ਮੁੱਲ ਜਾਇਜ਼ ਹੁੰਦੇ ਆ। ਇੱਥੇ ਕਦੇ ਵੀ ਇਸ ਘਰੇ ਮੈਂ ਦੂਹਰੀ ਵਾਰੀ ਵੀਡੀਓ ਨਹੀਂ ਬਣਾਈ ਹੋਊ। ਵੀਡੀਓ ਡੇਲੀ ਵਾਂਗੂ ਬਣਾਈ ਦੀਆਂ, ਪਰ ਡੇਲੀ ਨਵੇਂ ਪਸ਼ੂਆਂ ਦੀ ਵੀਡੀਓ ਬਣਾਈ ਦੀਆਂ, ਕਿਉਂਕਿ ਮੁੱਲ ਜਾਇਜ਼ ਹੁੰਦਾ, ਪਸ਼ੂ ਆਪੇ ਹੀ ਵਿਕ ਜਾਂਦਾ। 35,000 ਦੀ ਦੇ ਦੇਣੀ ਆ। ਬੱਚਾ ਹੁੰਦਾ ਫੇਰ ਕਹਿੰਦਾ ਬਾਈ ਦਿੰਦਾ 45,000 ਦੀ, ਪਰ ਬੱਚਾ ਚੜ੍ਹਾਈ ਕਰ ਗਿਆ।
ਤੇ 35,000 ਦੀ ਦੇ ਦੇਣੀ। ਹੱਥ ਦੀ ਚਵਾਈ ਵਾਲੇ ਗੁਲਾਬੀ ਥਣ, ਹਵਾਨਾ ਸੋਹਣਾ ਅਮਰੀਕਨ ਵਹਿੜਾਂ ਵਰਗਾ, ਪਹਿਲਣ ਵੱਛੀ ਆ, ਤਾਜੀ ਸੂਈ ਸਵਾਈ ਆ, ਜਮਾਂ ਜਾਇਜ਼ ਮੁੱਲ 35,000 ਦੀ ਦੇ ਦੇਣੀ। ਮੱਝ ਵਰਗਾ ਦੁੱਧ ਹੋਊ, ਜਮਾਂ ਲੇਟ ਵਰਗਾ। ਇੰਨੇ ਦੁੱਧ ਵਾਲੀ ਮੱਝ ਲੈਨੇ ਆ, 70-80 ਹਜ਼ਾਰ ਦੀ ਆਉਂਦੀ ਆ।
ਬਾਕੀ ਭਲਾ ਬਾਈ ਆਈ ਬਹਿ ਜਾ, ਕੋਈ ਚੱਕਰ ਨਹੀਂ ਗਾ।
ਹਾਂ, ਜਰਸੀਆਂ ਦੀ ਆਹੀ ਖਾਸੀਅਤ ਹੈ, ਬੱਚਾ ਛੱਡਣਾ ਛੱਡ ਲੇ, ਨਹੀਂ ਛੱਡਣਾ ਨਾ ਛੱਡੇ, ਇਹਨਾਂ ਨੂੰ ਕਰਮਾਂ ਵਾਲੀਆਂ ਨੂੰ ਕੋਈ ਵਾਹ ਵਾਸਤਾ ਨਹੀਂਗਾ।
ਆਈ ਬਹਿ ਜਾ। ਜੇ ਬੱਚਾ ਹੈ ਨਹੀਂਗਾ ਬਾਈ, ਠੰਡੀ ਤਾਂ ਇੰਨੀ ਆ ਨਾ, ਮੂਲੋਂ ਬਾਰੀ ਠੰਡੀ ਆ ਬਾਈ ਇਹ।
ਹਾਂ,
ਲੈ ਆਪਾਂ ਧਾਰਾ ਮਰਾ ਦਿੰਦਾ।
ਸੀਲ ਫੁੱਲ ਹੈ। ਧਾਰਾਂ ਵੀ ਬਾਈ ਕਹਿੰਦਾ ਮਾਰ ਦਿੰਨੇ ਆਪਾਂ।
ਲੈ
ਆ ਤੁਸੀਂ ਚਵਾਈ ਵੇਖ ਲਓ, ਕੋਈ ਥਣ ਨਹੀਂ ਪਸਮਾਏ, ਸਿੱਧੀਆਂ ਹੀ ਧਾਰਾਂ ਮਾਰਦੀਆਂ। ਚਵਾਈ ਦੀ ਇੱਕ ਨੰਬਰ ਆ।
ਤੇ ਜੇ ਪੈਰ ਵੀ ਪੱਟ ਜੇ ਕਿਸੇ ਦੇ ਘਰੇ ਜਾ ਕੇ ਤੇ ਬੰਦਾ ਇਹਦੇ ਬੰਨ ਕੇ ਤੇ ਡਬਲ ਪੈਸੇ ਲੈ ਜੇ ਆਪਣੇ ਕੋਲ, ਜਿਹਨੇ ਦਾ ਬੰਦਾ ਸੌਦਾ ਕਰੂਗਾ।
ਠੀਕ ਹੈ ਜੀ, ਠੀਕ ਹੈ,
ਤੇ ਜਿਵੇਂ ਵਪਾਰੀ ਨਹੀਂ ਕਿ ਮੰਨ ਲਓ ਵੀ ਬੱਚੇ ਬੁੱਚੇ ਲਾ ਕੇ ਵੇਚਦੇ ਆ, ਇਹੀ ਵੇਚਣੀ ਹੁੰਦੀ ਤੇ 45,000 ਦੀ ਵੈੜ ਸੀ, ਪਰ ਆਪਾਂ ਇਹ ਕੰਮ ਕਰਦੇ ਨਹੀਂਗੇ।
ਸਹੀ ਹੈ ਜੀ।
ਆਪਣੀ ਭਲਾ ਯਾਰ ਲੱਖ ਦੀ ਲਈ ਆ, ਠੀਕ ਆ, ਚਲੋ ਬੱਚਾ ਮਰ ਗਿਆ ਕੋਈ ਚੱਕਰ ਨਹੀਂਗਾ, ਪਤਾ ਤਾਂ ਬੰਦੇ ਦਾ ਵੀ ਹੈ ਨਹੀਂਗਾ ਵੀ ਕਦੋਂ ਬੰਦੇ ਨੇ ਖਤਮ ਹੋ ਜਾਣਾ।
ਹਾਂ, ਹਾਂ,
ਇਹੀ ਬੱਚਾ ਹੁੰਦਾ ਵੈੜ 45 ਦੀ ਸੀਗੀ, ਪਰ ਅੱਜ ਬੱਚਾ ਡੈਡ ਆ। ਵੀਡੀਓ ਹੈਗੀ ਬੱਚੇ ਦੀ, ਭਲਾ ਬੰਦਾ ਗਾਂ ਮੰਗਾ ਕੇ ਅੰਦਰ ਹੱਥ ਪਵਾ ਕੇ ਚੈੱਕ ਵੀ ਕਰਾ ਲੇ ਬਾਈ ਕਿੰਨੇ ਦਿਨਾਂ ਦੀ ਸੂਈ ਵੀ ਆ, 10 ਤਰੀਕ ਦੀ ਸੂਈ ਵੀ ਆ।
ਠੀਕ ਹੈ। ਬਾਕੀ ਆ ਮੈਲਾ ਮਾਰੀ ਜਾਂਦੀ ਆ, ਤੁਸੀਂ ਆ ਵੇਖ ਸਕਦੇ ਆ, ਹਜੇ ਤਾਂ ਕਣ ਚੱਲਿਆ ਵਾ।
ਹਾਂ
ਆ ਪੂਛ ਸਾਰੀ ਮੈਲੇ ਨਾਲ ਭਰੀ ਆ, ਸੂਲ ਭਰੀ ਵੀ ਆ, ਕਣ ਚੱਲੀ ਜਾਂਦਾ ਵਹਿੜ ਦਾ, ਵਹਿੜ ਤਾਜੀ ਸੂਈ ਸਵਾਈ ਆ।
ਹਾਂ, ਇਹ ਉਹਨਾਂ ਲੋਕਾਂ ਦੇ ਕੰਮ ਹੁੰਦੇ ਆ ਬਾਈ ਜਿਹਨਾਂ ਤੋਕੜਿਆਂ ਮੂਹਰੇ ਬੱਚੇ ਲਾ ਕੇ ਕੰਮ ਕਰਨਾ, ਉਹਦਾ ਬੰਦਾ ਜਮਾਂ ਬੇਕਾਰ ਹੁੰਦਾ, ਸਿੱਧੀ ਜੀ ਗੱਲ ਆ।
ਹਾਂ,
ਜਿਹੜਾ ਤਾਂ ਬੰਦਾ ਬਾਈ ਪੈਸੇ ਨੂੰ ਮੋਹ ਕਰਦਾ, ਸਿੱਧੀ ਗੱਲ ਆ, ਉਹ ਤਾਂ ਇਹ ਕੰਮ ਕਰੂਗਾ, ਤੇ ਜਿਹੜਾ ਪੈਸੇ ਨੂੰ ਬੜਾ ਨਹੀਂ ਪਿਆਰ ਕਰਦਾ ਉਹ ਇਹ ਕੰਮ ਕਰਦਾ ਨਹੀਂ ਬਾਈ।
ਹੂੰ ਹੂੰ ਸਹੀ ਆ ਦੋਸਤੋ, ਇਹਦੀ ਗਾਰੰਟੀ ਤਾਂ ਮੈਂ ਵੀ ਦੇਈ ਜਾਂਦਾ ਕਿ ਬੰਦਾ ਗਲਤ ਕੰਮ ਨਹੀਂ ਕਰਦਾ।
ਹਾਂ, ਉਹ ਕੰਮ ਕੋਈ ਚੱਕਰ ਨਹੀਂਗਾ। ਹਾਂ,
ਸਹੀ ਆ। 2 ਨੰਬਰ ਤੇ ਆ ਜੱਗੇ।
2 ਨੰਬਰ ਨੇ ਬਾਈ ਦੂਜੇ ਸੂਏ ਸੂਣਾ, ਦਿਨ ਬਾਈ ਲੈ ਜੂ 5 ਤੋਂ 4 ਇਹ।
ਠੀਕ ਹੈ।
ਜਿਹਦੋਂ ਲਈ ਆ ਦੁੱਧ ਆਪਾਂ ਉਹ ਕਹਿੰਦੇ 14 ਕਿਲੋ ਸੀ ਪਲੂਨ ਦਾ ਚੋਇਆ, ਤੇ ਚੋਇਆ ਵੀ ਹੋਊਗਾ ਬਾਈ ਜਿਹੜੇ ਹਿਸਾਬ ਨਾਲ ਵਜਨ ਆ। ਠੀਕ ਆ, ਇਹ 46,000 ਦੀ ਵੈੜ ਦੇ ਦਾਂਗੇ ਆਪਾਂ।
ਜਾਇਜ਼ ਮੁੱਲ। ਦੋਸਤੋ ਜਮਾਂ ਨਰਮ ਬੰਦਾ, ਸਿੱਧੀਆਂ ਗੱਲਾਂ ਕਰਦਾ ਜੱਗਾ, ਨਹੀਂ ਆਮ ਬਾਹਲੇ ਵਪਾਰੀਆਂ ਦੀ ਆਪਾਂ ਗਾਰੰਟੀ ਨਹੀਂ ਦਿੰਦੇ ਹੁੰਦੇ। ਮੈਨੂੰ ਪੁੱਛ ਲੈਂਦੇ ਆਮ ਹੀ ਭੈਣ ਭਰਾ ਫੋਨ ਲਾ ਕੇ, ਬਾਈ ਯਾਰ ਫਲਾਨੇ ਵਪਾਰੀ ਤੋਂ ਅਸੀਂ ਜਾਨਵਰ ਲੈਣ ਲੱਗੇ ਆ, ਬੰਦਾ ਕਿਵੇਂ ਆ? ਆਪਾਂ ਕਹਿ ਦਈਦਾ ਬੰਦੇ ਤੋਂ ਤੁਸੀਂ ਕੀ ਲੈਣਾ, ਤੁਸੀਂ ਜਾਨਵਰ ਦੀ ਤਸੱਲੀ ਕਰੋ ਤੇ ਆਪਦਾ ਪਸ਼ੂ ਖਰੀਦ ਲਓ ਆਪਦੀ ਤਸੱਲੀ ਕਰਕੇ। ਸੂਇਆ ਸਵਾਇਆ ਤਾਂ ਚੋ ਕੇ ਲਓ 3 ਟਾਈਮ, ਭਾਵੇਂ ਵਪਾਰੀ ਜਿੰਨਾ ਮਰਜ਼ੀ ਠੱਗਾਂ ਦਾ ਠੱਗ ਹੋਵੇ, ਜਦੋਂ ਪਸ਼ੂ ਤੁਸੀਂ ਚੋ ਕੇ ਵੇਖ ਲੈਣਾ, ਇੱਕ ਟਾਈਮ ਛੱਡੋ, 2 ਟਾਈਮ ਚੋ ਲਓ, 3 ਟਾਈਮ ਚੋ ਲਓ, ਦੁੱਧ ਤੁਹਾਡੇ ਮੂਹਰੇ ਆ ਜਾਣਾ। ਵਪਾਰੀ ਜਿੱਡਾ ਮਰਜ਼ੀ ਠੱਗ ਹੋਵੇ, ਤੁਹਾਡੇ ਨਾਲ ਠੱਗੀ ਮਾਰ ਹੀ ਨਹੀਂ ਸਕਦਾ, ਕਿਉਂਕਿ ਤੁਸੀਂ ਚੋ ਕੇ ਵੇਖਣਾ ਦੁੱਧ। ਜੇ ਗੱਭਣ ਆ, ਚੀਪਾ ਕੱਢ ਕੇ ਪਾਸ ਕਰਕੇ ਲਓ। ਬਾਕੀ ਜੇ ਬੰਦਾ ਆਪ ਸਿਆਣਾ ਸਮਝਦਾਰ ਆ ਤੇ ਕੋਈ ਮੇਰੇ ਹਿਸਾਬ ਨਾਲ ਲੱਗਦਾ ਨਹੀਂ ਕੋਈ ਕਿਸੇ ਨਾਲ ਠੱਗੀ ਮਾਰ ਲੇ।
ਮੈਂ ਤਾਂ ਜਦੋਂ ਬਾਈ ਮੰਨ ਲਾ ਕੋਈ ਵੀ ਬੰਦਾ ਆਪਾਂ ਤੋਂ ਗਾਂ ਲੈਂਦਾ, ਆਨਲਾਈਨ ਮੰਗਾਉਂਦਾ, ਮੈਂ ਤਾਂ ਉਹਨੂੰ ਕਹਿੰਦਾ ਹੁੰਦਾ ਵੀ ਜੇ ਤਾਂ ਬਾਈ ਸਾਈ ਪਾਉਣੀ ਪਾ ਦੇ, ਨਹੀਂ ਪਾਉਣੀ ਨਾ ਪਾ, ਵੀਡੀਓ ਤੋਂ ਗਾਂ ਫਿੱਟ ਕਰ ਲਾ, ਇੱਥੇ ਆ ਕੇ ਨਾ ਕਹੀਂ ਬਈ ਇਹ ਛੋਟੀ ਆ ਵੱਡੀ ਆ।
ਚੀਪਾ ਕਢਾ ਕੇ ਪਾਸ ਕਰਾ ਕੇ ਫੇਰ ਆਉਣਾ। ਸੂਇਆ ਸਵਾਇਆ ਪਸ਼ੂ ਦਾ ਦੁੱਧ ਚਵਾ ਕੇ ਆਉਣਾ, ਕਿਉਂਕਿ ਆਪਣੀਆਂ ਬਾਈ ਗਾਉਂ ਨਈਆਂ ਹੁੰਦੀਆਂ, ਨਾ ਤਾਂ ਲਾਂਭਾ ਲਿਆ ਤੇ ਨਾ ਆਪਾਂ ਲੈਣਾ।
ਸਹੀ ਆ, ਦੋਸਤੋ, ਆ ਕੀਤੀਆਂ ਨਾ ਬਾਈ ਨੇ ਗੱਲਾਂ ਖਰੀਆਂ। ਬਾਈ ਕਹਿੰਦਾ ਜੇ ਕੋਈ ਭੈਣ ਭਰਾ ਆਪਣੇ ਤੋਂ ਪਸ਼ੂ ਆਨਲਾਈਨ ਵੀ ਖਰੀਦ ਲੈਂਦਾ, ਮਤਲਬ ਬਾਈ ਦੇ ਕੋਲੇ ਨਹੀਂ ਆਉਂਦਾ, ਸਿੱਧਾ ਬਾਈ ਦੀ ਗਾਰੰਟੀ ਤੇ ਮੰਗਾ ਲੈਂਦਾ। ਬਾਈ ਕਹਿੰਦਾ ਮੂਹਰੋਂ ਕਹਿੰਦਾ ਹੁੰਦਾ ਜੇ 1000 ਸਾਈ ਦਾ ਪਾਉਣਾ ਤਾਂ ਪਾ ਦੇ, ਨਹੀਂ ਤਾਂ ਵੀ ਕੋਈ ਚੱਕਰ ਨਹੀਂ। ਗੱਡੀ ਲੈ ਕੇ ਬਾਈ ਅਗਲੇ ਦੇ ਘਰੇ ਜਾਨਵਰ ਲੈ ਕੇ ਜਾ ਵੜਦਾ। ਜੇ ਸੂਇਆ ਸਵਾਇਆ ਅਗਲੇ ਨੂੰ ਜਾਂਦਾ, ਕਹਿੰਦਾ ਬਾਈ ਚੋ ਕੇ ਵੇਖ ਲਓ, ਜੇ ਗੱਭਣਾ ਤੇ ਪਾਸ ਕਰਾਉਂਦਾ ਫੇਰ ਜਾ ਕੇ ਪੈਸੇ ਲੈਂਦਾ। ਤੇ ਜਿਹਨੇ 19 21 ਕਰਨੀ ਹੁੰਦੀ ਆ, ਵਿੱਚ ਝੂਠ ਤੂਫਾਨ ਮਾਰਿਆ ਹੁੰਦਾ, ਪਸ਼ੂ ਨਰਮ ਗਰਮ ਹੁੰਦਾ, ਤੇ ਉਹ ਅਗਲਾ ਪੈਸੇ ਪਹਿਲਾਂ ਪਾਉਂਦਾ ਸਾਰੇ, ਅਗਲੇ ਤੇ ਯਕੀਨ ਨਹੀਂ ਕਰਦਾ। ਪਰ ਬਾਈ ਦੀਆਂ ਤਾਂ ਖੁੱਲੀਆਂ ਛੋਡਾਂ ਹੁੰਦੀਆਂ। ਬਾਈ ਕਹਿੰਦਾ ਪੈਸੇ ਪਾਉਣੇ ਤਾਂ ਪਾ ਦਿਓ, ਜੇ 1000 ਖੰਡ ਸਾਈ ਦਾ ਪਾਉਣਾ ਤਾਂ ਵੀ ਪਾ ਦਿਓ, ਨਹੀਂ ਤਾਂ ਕੋਈ ਗੱਲ ਨਹੀਂ, ਇੱਥੇ ਆਈ ਨੂੰ ਦੇ ਦਿਓ ਤੇ ਆਪਾਂ ਨੂੰ ਕੋਈ ਚੱਕਰ ਨਹੀਂ। ਅੱਗੇ ਆ ਜਾ ਬਾਈ 3 ਨੰਬਰ ਤੇ।
ਇਹ ਬਾਈ ਆਪਾਂ ਲੋਕਲ ਵੈੜ ਪਿੰਡੋਂ ਲਈ ਆ, ਦਿਨ 12 ਤੋਂ 13 ਦੀ ਕੱਚੀ ਆ, ਜਿਹਤੋਂ ਲਈ ਆ ਦੁੱਧ ਉਹ ਕਹਿੰਦੇ ਸੀ 16-17 ਕਿਲੋ ਚੋਇਆ। ਠੀਕ ਆ, ਤੇ ਇਹ ਆਪਾਂ ਦੇ ਦਾਂਗੇ ਬਾਈ 49,000 ਦੀ।
ਦੋਸਤੋ, 2 ਨੰਬਰ 46,000 ਦੀ, 14 ਕਿਲੋ ਦੁੱਧ ਦਿੱਤਾ ਪਹਿਲਾਂ ਨੇ। ਲੇਵਾ ਲਾਊ ਬਹੁਤ ਆ, ਗੱਲਾਂ 'ਚ ਹੀ ਰਹਿ ਗਏ, ਮੈਂ ਲੇਵਾ ਸਵਾਰ ਕੇ ਵਿਖਾਇਆ ਨਹੀਂ, ਦਿਨ ਹਜੇ ਪਏ ਆ। ਸਾਰੀ ਵਾਲ ਢਿੱਲ ਕੱਢ ਕੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। 3 ਨੰਬਰ 49,000 ਦੀ ਦੇ ਦੇਣੀ ਆ। ਪਿੰਡੋਂ ਬਾਈ ਕਹਿੰਦਾ ਲਈ ਆ, ਜਿਹਤੋਂ ਲਈ ਆ, ਅਗਲੇ ਕਹਿੰਦੇ 16-17 ਕਿਲੋ ਦੁੱਧ ਅਸੀਂ ਚੋਇਆ। ਦਿਨ ਕਿੰਨੇ ਲੈ ਜੂ?
ਦਿਨ ਵੀ 12-13 ਪਏ ਆ,
12-13 ਦਿਨ ਪਏ ਆ। ਸੰਗਲ ਚ ਆਈ ਆ, ਸੰਗਲ ਚ ਹੀ ਬਾਈ ਨੇ ਉਵੇਂ ਵੀਡੀਓ ਬਣਾਤੀ ਆ। ਟੱਲੀ ਪੁਰਾਣੇ ਘਰ ਦੀ ਖੜਕਦੀ ਆ। ਇਹ ਹਾਰ ਸ਼ਿੰਗਾਰ ਵੀ ਨਹੀਂ ਜੱਗਾ ਬਾਹਲੇ ਕਰਦਾ,
ਨਹੀਂ ਨਹੀਂ, ਜਿਵੇਂ ਆਏ ਬਾਈ ਆਪਾਂ ਤਾਂ ਉਵੇਂ ਦੇ ਦੇਣਾ ਹੁੰਦਾ।
ਜਿਵੇਂ ਜਾਨਵਰ ਆਇਆ ਨਵੇਂ ਧਲਿਆਰੇ ਚ ਆ ਗਿਆ, ਨਵੇਂ ਚ ਦੇ ਦੇਣੀ ਆ।
ਹਾਂ,
ਜੇ ਕਈ ਭੈਣ ਭਰਾ ਸੰਗਲ ਲਾ ਲੈਂਦੇ ਆ, ਧਲਿਆਰਾ ਪਾ ਦਿੰਦੇ ਆ, ਤੇ ਉਵੇਂ ਬਾਈ ਨੇ ਅੱਗੇ ਵੀਡੀਓ ਬਣਾਉਂਦੀ ਹੁੰਦੀ, ਇਹਨਾਂ ਨੇ ਸੰਗਲ ਲਾਇਆ ਨਹੀਂ, ਇਹ ਧਲਿਆਰਾ ਪਾਇਆ ਨਹੀਂ, ਸੰਗਲ ਨਹੀਂ ਲਾਇਆ, ਸੰਗਲ ਇਹਨੂੰ ਹੀ ਦੇਤਾ ਤੇ ਇਹਨੇ ਬਾਈ ਨੇ ਸੰਗਲ 'ਚ ਹੀ ਵੀਡੀਓ ਬਣਾਤੀ।
ਇਹਦੀ ਖੜਨੀ ਖੁੜਨੀ ਬਹੁਤ ਘੈਂਟ ਆ ਬਾਈ ਇਹਦੀ, ਵੇਖਦੀ ਬੂਥੀ ਬਾਥੀ ਬਹੁਤ ਘੈਂਟ ਆ ਇਹਦੀ।
ਹਾਂ ਹਾਂ, ਬੂਥੀ ਬਾਥੀ ਸੋਹਣੀ ਆ।
ਤੇ ਪਰ ਇੱਕ ਗੱਲ ਹੋਰ ਆ, ਜੇ ਕਿਸੇ ਹੋਰ ਵਪਾਰੀ ਕੋਲੇ ਹੋਵੇ ਨਾ ਇਹ 65-70,000 ਮੁੱਲ ਕਰਨਾ ਅਗਲੇ ਨੇ, ਲੋਕ ਤਾਂ ਗਾਟੇ ਲਾ ਕੇ ਧਰ ਦਿੰਦੇ ਆ, ਪਰ ਆਪਣਾ ਕੰਮ ਨਹੀਂ ਹੈਗਾ।
ਹਾਂ, ਹਾਂ, ਸਹੀ ਆ। ਦੋਸਤੋ, ਇਹ ਗੱਲਾਂ ਮੈਨੂੰ ਜੱਗੇ ਦੀਆਂ ਬਹੁਤ ਚੰਗੀਆਂ ਲੱਗਦੀਆਂ, ਤਾਂ ਹੀ ਮੈਂ ਕਹਿੰਦਾ ਨਾ ਬੰਦਾ ਇਮਾਨਦਾਰ ਹੈ।
ਲੈ ਲੈ ਦੇ ਲੈ
ਹਾਂ, ਜੱਗਾ ਜਮਾਂ ਸਾਫ਼ ਦਿਲ ਬੰਦਾ, ਜਿਹੜੀ ਗੱਲ ਦਿਲ 'ਚ ਆ ਤੇ ਉਹੀ ਮੂੰਹ 'ਚ ਆ, ਯਾਨੀ ਕਿ ਆਪਦੇ ਕੋਲੋਂ ਜੋੜਦਾ ਨਹੀਂ ਕੋਈ ਗੱਲਾਂ, ਜਿੰਨੀ ਕੁ ਚੀਜ਼ ਹੁੰਦੀ ਉਨੀ ਦੱਸਦਾ, ਸਿੱਧਾ ਹੀ ਮੂੰਹ ਤੇ ਡਾਇਰੈਕਟ ਕਹਿ ਦਿੰਦਾ। ਲੈਣਾ ਨਾ ਲੈਣਾ ਜਾਨਵਰ ਤੁਹਾਡੀ ਮਰਜ਼ੀ ਆ, ਪਰ ਬਾਈ ਝੂਠ ਤਪਾਨ ਨਹੀਂ ਮਾਰਦਾ। ਜੇ ਉਹ ਜਿਹੀਆਂ ਗੱਲਾਂ ਹੁੰਦੀਆਂ ਤੇ ਇਹਦੇ ਮੂਹਰੇ ਬੱਚਾ ਬਾਈ ਖੜਾ ਆਂਦਾ ਤੇ ਖੜਾ ਕੇ ਕਹਿੰਦਾ ਆਹੀ ਬੱਚਾ ਇਹਦਾ, ਪਰ ਬੱਚਾ ਬਾਈ ਕਹਿੰਦਾ ਮਰ ਗਿਆ, ਮੈਂ ਭਾਵੇਂ ਲੱਖ ਦੀ ਲਈ ਆ, ਹੁਣ ਬੱਚਾ ਨਹੀਂ ਹੈਗਾ, 35,000 ਦੀ ਦੇ ਦੇਣੀ ਆ। ਤੇ ਜੇ ਬੱਚਾ ਮੂਹਰੇ ਖੜਾ ਹੁੰਦਾ 45,000 ਦੀ ਦੇਣੀ ਸੀ। ਹੋਰ ਕਿਸੇ ਵਪਾਰੀ ਦੇ ਵੀ ਘਰੇ ਖੜੀ ਹੁੰਦੀ, ਉਹਨੇ ਵੀ 45-50 ਹਜ਼ਾਰ ਤੋਂ ਘੱਟ ਨਹੀਂ ਦੇਣੀ ਸੀਗੀ। ਜਮਾਂ ਜਾਇਜ਼ ਮੁੱਲ ਲਾਸਟ ਆ।
ਯਾਰ, ਅਗਲਾ ਕਹਿ ਦਿੰਦਾ ਹੁੰਦਾ ਘਾਟੇ ਪੈ ਗਏ, ਘਾਟੇ ਪੈ ਗਏ, ਪੂਰੇ ਕਿਵੇਂ ਕਰਨੇ ਇਹਨਾਂ ਨੇ ਕਰਨੇ ਆ, ਪਰ ਆਪਾਂ ਕਹਿੰਦੇ ਆਪਾਂ ਨੂੰ ਪੈ ਗਿਆ, ਮਹਾਰਾਜ ਕਿਸੇ ਦਾ ਨਾ ਕਰੇ।
ਹਾਂ
ਠੀਕ ਆ, ਆਪਾਂ ਗੱਲ ਸਿੱਧੀ ਕਰਦੇ ਆ, ਆਪਾਂ ਨੂੰ ਘਾਟਾ ਪੈ ਗਿਆ ਝੱਲ ਲਾਂਗੇ, ਪਰ ਕਿਸੇ ਨਾਲ ਨਾ ਕੰਮ ਗਲਤ ਹੋਵੇ।
ਹਾਂ, ਸਹੀ ਗੱਲ ਆ। ਹਾਂ ਹਾਂ, ਕਿਸੇ ਗਰੀਬ ਨੇ ਇੱਕ ਹੀ ਪਸ਼ੂ ਲੈਣਾ, ਅਗਲਾ ਰਗੜਿਆ ਜਾਂਦਾ।
ਠੀਕ ਆ, ਹਾਂ, ਅਗਲਾ ਰਗੜਿਆ ਜਾਂਦਾ ਹੁੰਦਾ। ਠੀਕ ਆ, ਤੇ ਪਰ ਵੀ ਆਪ ਇਹ ਸੂਈ ਸਵਾਈ ਵੈੜਾ ਕੋਈ ਚੱਕਰ ਨਹੀਂ। ਇਹ ਤਾਂ ਦੁੱਧ 8 ਕਿਲੋ ਆ, ਇਹ ਆਪਾਂ ਰਾਊਕੇ ਪਿੰਡਾਂ ਤੋਂ ਲਈ ਆ।
ਓਕੇ। ਠੀਕ ਹੈ।
ਠੀਕ ਆ, ਦੋ ਟਾਈਮ ਚੋ ਕੇ ਲਈ ਆ। ਜਿਹਨੇ ਲੈਣੀ ਆ ਭੈਣ ਭਰਾ ਨੇ ਦੋ ਟਾਈਮ ਚੋ ਕੇ ਲੈ ਜੇ। ਜੇ ਆਨਲਾਈਨ ਮੰਗਾਉਣੀ ਤਾਂ ਵੀ ਕੋਈ ਚੱਕਰ ਨਹੀਂ, ਆਪਾਂ ਛੱਡ ਦਾਂਗੇ।
ਓਕੇ।
ਦੁੱਧ 8 ਤੇ 8 ਹੀ ਆ।
ਕਿੰਨੇ ਦੀ?
ਇਹ 22 ਹਜ਼ਾਰ ਦੀ।
ਦੋਸਤੋ, ਆ 22 ਹਜ਼ਾਰ ਦੀ, ਰਾਊਕੇ ਪਿੰਡ ਆਵੇ ਨਾਲ ਹੀ ਰਾਊਕੇ, ਰਾਊਕਿਆਂ ਤੋਂ ਲਈ ਆ। ਬਦਾਮੀ ਰੰਗ ਦੀ ਇਹ ਵਹਿੜ ਆ, ਚਾਰੇ ਬਦਾਮੀ ਰੰਗ ਦੀਆਂ ਵਹਿੜਾਂ। ਇਹ ਦੇ ਦੇਣੀ ਆ 22 ਹਜ਼ਾਰ ਦੀ। 8 ਕਿਲੋ ਦੁੱਧ ਆ, 4 ਕਿਲੋ ਤੜਕੇ, 4 ਕਿਲੋ ਆਥਣੇ। ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਸਾਰੇ ਭੈਣ ਭਰਾ ਜਾਣਦੇ ਹੀ ਆ। ਤੇ ਮੱਝ 8 ਕਿਲੋ ਦੁੱਧ ਵਾਲੀ ਲੈਨੇ ਆ, ਤੁਹਾਨੂੰ ਵੀ ਪਤਾ ਘੱਟੋ ਘੱਟ 65 70, ਘੱਟੋ ਘੱਟ 65 70 ਦੀ ਆਊ।
ਇਹ ਜਦੋਂ ਆਪਾਂ ਲਈ ਆ ਬਾਈ, ਨਾਰਮਲ ਖੁਰਾਕ ਸੀ ਬੰਦਿਆਂ ਦੀ। ਦੁੱਧ 8 ਦੇ ਹਿਸਾਬ ਨਾਲ ਦੇ ਦਾਂਗੇ 22 ਹਜ਼ਾਰ ਦੀ। ਜੇ ਕਿਤੇ ਚਾਰ ਚੂਰ ਵੀ ਪਾਇਆ ਹੋਊਗਾ ਨਾ, ਦੁੱਧ ਦੇ 10 ਤੋਂ ਬਾਹਰ ਦੇ ਦੂਗੀ।
ਠੀਕ ਹੈ, ਜਾਣੀ ਕਿ ਸੇਵਨਾ ਵਾਜੂ।
ਬਾਅਦ ਜੂਗੀ, ਮੈਂ ਤਸੱਲੀ ਵੀ ਗਾਂ ਦੀ ਲੈ ਲੂੰਗਾ।
ਠੀਕ ਹੈ।
ਤੇ ਪਰ ਆਪਾਂ 8 ਦੇ ਹਿਸਾਬ ਨਾਲ 22 ਦੀ ਦੇ ਦਾਂਗੇ ਤੇ ਜੇ ਦੁੱਧ ਵਧਾ ਕੇ ਦੇਣੀ ਫਿਰ 25 ਦੇ ਦਾਂਗੇ, ਪਰ ਮੇਰੇ ਹਿਸਾਬ ਨਾਲ ਦੁੱਧ ਵਧੂਗੀ ਇਹ।
ਦੋਸਤੋ, ਬਾਈ ਕਹਿੰਦਾ ਮੇਰੇ ਹਿਸਾਬ ਨਾਲ ਦੁੱਧ ਵਧੂਗੀ। ਅੱਜ ਬਾਈ ਨੇ ਲਿਆਂਦੀ 8 ਕਿਲੋ ਦੁੱਧ, 8 ਕਿਲੋ ਦੇ ਹਿਸਾਬ ਨਾਲ 22 ਹਜ਼ਾਰ ਦੀ ਬਾਈ ਕਹਿੰਦਾ ਦੇ ਦੂੰਗਾ, ਤੇ ਨਹੀਂ ਬਾਈ ਕਹਿੰਦਾ 10 ਕਿਲੋ ਦੁੱਧ ਕਰਕੇ ਮੈਂ ਦੇਊਂ 25 ਹਜ਼ਾਰ ਦੀ। 10 ਕਿਲੋ ਬਾਈ ਨੇ ਦੁੱਧ ਕਾਹਦਾ ਕਰਨਾ? ਬਾਈ ਤੜਕੇ ਫੀਡ ਪਾਊ, ਆਥਣੇ ਪਾਊਗਾ, ਉਹ ਫਿਰ 3000 ਵੱਧ ਲਊਗਾ। ਤੇ ਤੁਸੀਂ ਆਪ ਹੀ ਫੀਡ ਪਾ ਲਿਓ, ਚਾਰ ਪਾ ਲਿਓ ਤੇ ਨੇ ਆਪੇ ਹੀ ਦੁੱਧ ਵੱਧ ਜਾਣਾ। ਬਾਕੀ ਇਹਦੀ ਬਾਈ ਕਹਿੰਦਾ ਮੈਂ ਗਾਰੰਟੀ ਵੀ ਦੇ ਦੂੰ, 10 ਕਿਲੋ ਦੁੱਧ ਪਿਆਊਗੀ, ਕਿਉਂਕਿ ਬਾਈ ਕਹਿੰਦਾ ਨਰਮ ਘਰੋਂ ਲਈ, ਉਹਨਾਂ ਦੀ ਸੇਵਾ ਵੇਵਾ ਐਸੀ ਵੈਸੀ ਸੀ। ਅੱਜ ਦੀ ਵੀਡੀਓ ਦੇ ਵਿੱਚ ਬਿਲਕੁਲ ਸਸਤੇ ਮੁੱਲ ਦੀਆਂ ਚਾਰ ਵਹਿੜਾਂ। ਇੱਕ ਨੰਬਰ ਤਾਂ ਕਬੂਤਰੀ ਵਰਗੀ ਵੱਛੀ ਆ, ਬਾਹਲੀ ਚੰਗੀ, 35 ਹਜ਼ਾਰ ਦੀ ਦੇ ਦੇਣੀ ਹੈ ਜੇ ਕਿਸੇ ਨੇ ਦੁੱਧ ਪੀਣ ਨੂੰ ਲੈਣੀ, ਜਮਾਂ ਜਾਇਜ਼ ਮੁੱਲ। ਫੋਨ ਨੰਬਰ ਸਕਰੀਨ ਤੇ। ਬਿਲਕੁਲ ਸਸਤੇ ਮੁੱਲ ਦੀਆਂ ਚਾਰ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।